ਸੋ ਗਾਇਸ, ਆਹ ਹੁਸਨ ਦਾ ਕਾਲਜ, ਇੰਜੀਨੀਅਰ ਕਾਲਜ।
ਇਹਨੂੰ ਗਾੜੀ ਘੁਮਾ ਫਰਾ ਲਿਆ ਤੇ ਚਾਹ ਚੂਹ ਪਿਆ।
ਨਹੀਂ ਨਹੀਂ, ਘਮਾਉਣਾ ਫਿਰਾਉਣਾ ਕਿ ਚੱਲੀ ਗਏ ਹੁਣ ਮੈਂ।
ਮੈਂ ਤੈਨੂੰ ਕਿਹਾ ਹੈ। ਨਹੀਂ ਆਵੇ ਨਾਲ।
ਸੋ ਗਾਇਸ, ਹੁਣ ਸੀਰੀਅਲ ਤੇ ਵੇਲਿਆ ਐਲਸੀਡੀ ਲੱਗੇ ਬੰਦ ਕਰ ਕਰਤੀ ਜੀ, ਤੇ ਹੁਣ ਜਾਂਦੇ ਬਾਹਰ ਸੈਰ ਕਰਨ, ਮੈਂ, ਡੈਡੀ ਤੇ ਇੰਦਰ ਤਿੰਨੇ ਜਣੇ ਸੈਰ ਸੁਰ ਕਰਕੇ ਆਉਂਦੇ ਆ। ਵੇਖਾਂ ਭਲਾ ਨਾ ਕੁੱਤਾ ਜਿਹਾ ਮੈਂ ਬਾਹਰ ਦੀ ਨਾ। ਚਲੋ ਬਈ ਚਲੋ, ਠੰਡ ਹੋ ਗਈ ਅੱਗੇ, ਠੰਡ ਵੱਧ ਗਿਆ ਕੰਮ ਠੰਡ ਦਾ ਤੇ। ਨਹੀਂ ਕੋਈ ਨਹੀਂ, ਮੈਨੂੰ ਲੱਗਾ ਵੀ ਸ਼ਾਇਦ ਨਾ ਇਹ ਸ਼ਾਇਦ ਜਿਵੇਂ ਆ ਗੁਆਂਢੀਆਂ ਦਾ ਕੁੱਤਾ ਫਸਿਆ ਹੁੰਦਾ ਉਹ ਚ ਬੂਹੇ ਇਹਦੇ ਵਿੱਚ, ਤੇ ਡੈਡੀ ਨੇ ਤੇਲ ਲਾਤਾ ਹੀ ਤੇ ਕਿੰਨੀ ਉਹ ਜ਼ੋਰ ਨਾਲ ਵੱਜਦਾ ਬੂਹਾ, ਹੌਲੀ ਜਿਹੀ ਮਾਰ ਗਈ ਤਾਂ ਵੀ ਜ਼ੋਰ ਨਾਲ ਵੱਜਦਾ ਜਾ ਕੇ।
ਮੈਂ ਮੈਂ ਵੀ ਮੈਂ ਲਾ ਮੈਂ ਡੈਡੀ ਨੇ ਮੈਂ ਡੈਡੀ ਨੇ ਲਾਇਆ।
ਹੈਂ,
ਉਹ ਆਵਾਜ਼ ਜਿਹੀ ਬੜੀ ਆਉਂਦੀ ਬੂਹੇ 'ਚ।
ਇਹ ਖੜਨ ਦਾ ਆਪਣਾ ਮੰਜਾ ਅੰਦਰ, ਇਹਨੇ ਇੱਥੇ ਸੌਣਾ ਮੰਜੇ ਤੇ, ਮੈਂ ਅੰਦਰ ਬੈੱਡ ਤੇ ਸੌਣਾ, ਇਹਦੇ ਬਾਹਰ ਸੌ ਜਾਂਦਾ ਇੱਥੇ। ਇਹਨੇ ਵੀਡੀਓ ਐਡਿਟ ਕਰਨੀ ਰਾਤ ਅਜੇ,
ਹਾਂ,
ਵੀਡੀਓ ਐਡਿਟ ਕਰੂਗਾ ਫਿਰ ਦਿਨੇ ਆਊਗੀ ਨਾ ਵੀਡੀਓ, ਅਸੀਂ ਅਪਲੋਡ ਕਰਾਂਗੇ ਜਦੋਂ ਅਸੀਂ ਵੇਖ ਲਿਓ। ਡਿਸਕ੍ਰਿਪਸ਼ਨ ਵਿੱਚ ਮੈਂ ਲਿੰਕ ਲਾ ਦੂੰਗਾ ਉਹ ਵੀਡੀਓ ਦਾ। ਤੇ ਬਾਕੀ ਇਹ ਵੀ ਇਹ ਵਲੌਗ ਹੋ ਸਕਦਾ ਬਾਅਦ ਚ ਆਵੇ, ਵੀਡੀਓ ਪਹਿਲੋਂ ਆਵੇ, ਤੇ ਹੋ ਸਕਦਾ ਭਲਕੇ ਵੀਡੀਓ ਨਾਲ ਹੀ ਇਹ ਵਲੌਗ ਆ ਜੇ। ਤੇ ਜਦੋਂ ਵੀ ਆਊਗਾ ਮੈਂ ਉਹ ਵੀਡੀਓ ਲਿੰਕ ਜ਼ਰੂਰ ਡਿਸਕ੍ਰਿਪਸ਼ਨ ਵਿੱਚ ਲਾ ਲਾਉਂਗਾ, ਤੇ ਤੁਸੀਂ ਜਾ ਕੇ ਚੈੱਕ ਕਰੋ, ਵੇਖੋ, ਵੇਖ ਕੇ ਦੱਸੋ ਕਿੱਦਾਂ ਦੀ ਲੱਗੀ ਆ।
ਹੱਸਦੇ ਪੰਜਾਬੀ YouTube ਤੇ ਜਾ ਕੇ ਵੀਡੀਓ ਵੇਖ ਲਓ ਸਿੱਧੀ।
ਹਾਂ, ਹੱਸਦੇ ਪੰਜਾਬੀ YouTube official channel ਸਾਡਾ ਕਾਮੇਡੀ, ਤੇ ਉੱਤੇ ਜਾ ਕੇ ਵੇਖੋ। ਮੈਂ ਹੀ ਇੰਨਾ ਕਰੇ
ਜਿਹਨੂੰ ਡਿਸਕ੍ਰਿਪਸ਼ਨ ਦਾ ਮਤਲਬ ਨਹੀਂ ਪਤਾ, ਕਈ ਬੰਦੇ ਹੁੰਦੇ ਇਹਨਾਂ ਨੂੰ ਨਹੀਂ ਪਤਾ ਹੁੰਦਾ, ਤੇ ਉਹ ਸਿੱਧਾ ਹੱਸਦੇ ਪੰਜਾਬੀ ਸਰਚ ਕਰਕੇ ਵੇਖ ਸਕਦੇ ਆ।
ਆ, ਤੇ ਸਿੱਧਾ ਹੱਸਦੇ ਪੰਜਾਬੀ ਉਹ ਤੇ ਪਹਿਲੇ ਚੈਨਲ ਉੱਤੇ ਸਾਡਾ ਆਉਣਾ ਹੱਸਦੇ ਪੰਜਾਬੀ YouTube channel, ਤੇ ਜਾ ਕੇ ਵੇਖੋ।
ਪਹਿਲਾ ਚੈਨਲ ਹੀ ਸਾਡਾ ਆਉਂਦਾ ਉੱਤੇ,
ਬਾਕੀ ਅਸੀਂ ਇੰਨਾ ਕਹਿੰਦੇ ਵੀ ਕੰਟੈਂਟ ਸਾਡਾ ਵਧੀਆ ਵਾ, ਬਹੁਤ ਵਧੀਆ।
ਪਹਿਲੇ ਨੰਬਰ ਚੈਨਲ ਸਾਡਾ ਹੀ ਆਉਂਦਾ ਹੱਸਦੇ ਪੰਜਾਬੀ ਸਰਚ ਕਰੋ ਤੇ।
ਹਾਂ, ਬਾਕੀ ਹਾਸੇ ਪੂਰੇ ਆ, ਕਮੇਡੀ ਫੁੱਲ ਆ, ਤੇ ਅਸੀਂ ਤੇ ਇਹੋ ਕਹਾਂਗੇ ਵੇਖਿਆ ਕਰੋ ਬਸ ਤੁਸੀਂ, ਤੇ ਸਪੋਰਟ ਕਰਿਆ ਕਰੋ ਸਾਡੇ ਵਲੌਗਸ ਨੂੰ ਵੀ ਤੇ ਸਾਡੀ ਕਮੇਡੀ ਚੈਨਲ ਨੂੰ ਵੀ, ਜਿੰਨੀ ਸਪੋਰਟ ਹੋ ਸਕਦੀ ਹੈ ਕਰਿਆ ਕਰੋ। ਅਸੀਂ ਤੇ ਤੁਹਾਡੇ ਕੋਲ ਸਪੋਰਟ ਹੀ ਮੰਗਦੇ ਆ ਸਾਰਿਆਂ ਦੀ।
ਯਾ ਬ్రో,
ਹਾਂ, ਇਹ ਤੇ ਫੌਜੀ ਬਣਿਆ ਅੱਜ ਪਾ ਕੇ ਕੋਟ ਫੌਜੀਆਂ ਵਾਲਾ।
ਇਹ ਪਿਛਲੀ ਵਾਰ ਲਿਆਂਦਾ ਇਕੱਠੇ ਹੀ
ਲੱਡੂ ਵੰਡ ਫੌਜ ਨੇ ਨਹੀਂ, ਫੌਜੀ ਜੰਗ ਜਿੱਤ ਕੇ ਆਇਆ।
ਵੀਡੀਓ ਐਡਿਟ ਕਰਕੇ ਆ।
ਵੀਡੀਓ ਐਡਿਟ ਕਰਕੇ ਆਇਆ, ਲੱਡੂ ਵੰਡ ਫੌਜ ਨੇ ਨਹੀਂ।
ਕੀ ਆ
ਹੂੰ ਕੀ ਹੈ?
ਇਹ ਤੇ ਪੱਤੀ ਆ, ਚਾਹ ਬਣਾਈ ਇਹਦੀ ਨਾਲ ਹੀ ਸੁੱਟਣੀ ਆ।
ਚਾਹ ਪੱਤੀ ਆ। ਅੱਛਾ, ਮਾਂ ਬਾਣੀ ਕੀ ਹੋਇਆ? ਬਾਕੀ ਡੈਡੀ ਹਲੇ ਅੰਦਰ ਆ ਲੈਂਦੇ, ਫਿਰ ਜਾਂਦੇ ਬਾਹਰ ਸੈਰ ਕਰਕੇ ਆਉਂਦੇ। ਪਪੀਤੇ ਵੇਖੋ, ਚੈੱਕ ਕਰੋ ਪਪੀਤੇ, ਚੈੱਕ ਕਰੋ ਤੁਸੀਂ।
ਵਧੀਆ ਲੱਗਦੇ ਆ ਇੱਦਾਂ ਲੱਗਦਾ ਜੇ ਬਲਬ ਲੱਗੇ ਨੇ। ਇਧਰ ਵੇਖ ਓਏ, ਇਧਰੇ ਕਿਤੇ ਚਮਕਣ ਡਿਆ ਈ ਜੇ ਬਲਬ ਲੱਗੇ ਹੁੰਦੇ ਉੱਤੇ ਨਾ ਲੂਈ ਭੂਰ ਭੂਰ ਜੀ ਜੰਮੀ, ਇਦਾਂ ਲੱਗਦਾ ਜਿਵੇਂ ਬਲਬ ਲੱਗਾ ਹੁੰਦਾ ਉੱਤੇ।
ਠੰਡ ਦੀ ਆ।
ਆ ਜਾਓ ਬਈ, ਚੱਲੀਏ ਛੇਤੀ ਛੇਤੀ, ਤੁਰ ਫਿਰ ਆਈਏ, ਸੈਰ ਸੂਰ ਕਰ ਆਈਏ, ਰੋਟੀ ਰਾਟੀ ਪਚ ਜਾਂਦੀ।
ਆਹੋ, ਬਾਹਰ ਜਾਣ ਕੇ
ਬਾਅਦ ਜਾ ਕੇ ਵਲੌਗ ਵੀ ਐਡਿਟ ਕਰਕੇ ਅਪਲੋਡ ਕਰਨਾ ਵਾ।
ਵੀਡੀਓ ਐਡਿਟ ਕਰੂੰਗਾ ਮੈਂ, ਵਲੌਗ ਤੇ ਸਵੇਰੇ ਹੀ ਐਡਿਟ ਕਰਕੇ ਪਾਉਂਗਾ।
ਮੈਂ ਵਲੌਗ ਅਪਲੋਡ ਕਰਨਾ, ਐਡਿਟ ਕਰਕੇ ਅਪਲੋਡ ਕਰਕੇ ਫੇਰ ਸੌਂਗਾ।
ਗਾਇਸ, ਮੈਕ ਆਰਡਰ ਕੀਤੇ ਆ ਹੋਲੀਲੈਂਡ ਦੇ, ਆਉਣ ਹੀ ਵਾਲੇ ਆ ਬਸ ਸ਼ਾਇਦ।
ਕੱਲ ਜਾਂ ਪਰਸੋਂ ਤੇ ਪੱਕਾ ਹੀ ਹੈ ਨਾ, ਨਹੀਂ ਤੇ ਕੱਲ ਫਿਰ ਆ ਜਾਣਗੇ। ਕੱਲ੍ਹ ਹੋ ਸਕਦਾ ਕੱਲ ਆ ਜਾਣ, ਨਹੀਂ ਪਰਸੋਂ ਤੇ ਫਿਰ ਪੱਕਾ ਹੀ ਆ ਜਾਣੇ।
ਹੂੰ
ਤੇ ਅਗਲੀ ਵੀਡੀਓ ਸਾਡੀ ਫਿਰ ਹੋਲੀਲੈਂਡ ਵਿੱਚ ਬਣੂਗੀ।
Hollyland Lark M two, twelve thousand nine hundred ninety-nine rupees only.
ਲਾਰ ਕੈਂਪ ਤੇਰਾਂ ਹੋ ਗਿਆ, ਤੇਰਾਂ ਹਜ਼ਾਰ ਹੀ ਹੋ ਗਿਆ।
ਨਹੀਂ, ਪੇ ਕੀਤੇ ਆ thirteen thousand and four rupees ਕਿ five five rupees
ਪੰਜ ਰੁਪਈਏ, ਪੰਜ ਤੇਰਾਂ ਹਜ਼ਾਰ ਪੰਜ ਰੁਪਈਏ ਦੇ। ਠੀਕ ਆ, ਮਿਲਦੇ ਨਾਲ ਬਾਹਰ ਸੈਰ ਸੁਰ ਕਰਦੇ ਨਾਲ ਬਾਹਰ ਗੱਲਾਂ ਬਾਤਾਂ ਮਾਰਦੇ। ਗਾਇਸ, ਅਸੀਂ ਹੁਣ ਆਏ ਬਾਹਰ ਸੈਰ ਕਰਨ। ਮੈਂ ਇੰਦਰ ਬਤਾਇਆ ਸੀ ਸਾਹਿਬ ਤੇ ਡੈਡੀ।
ਬਤਾਇਆ ਹੈ ਆਪਕੋ।
ਤੇ ਇੱਧਰ ਲੱਗਦਾ ਕਿਸੇ ਦੇ ਵਿਆਹ ਵਿਊ, ਲਾਈਟਾਂ ਜਿਹੀਆਂ ਵੱਜਣੀਆਂ, ਦਿਖਣ ਨਹੀਂ ਡਈਆਂ ਇਹਦੇ ਚ ਨਹੀਂ ਦੀਦੀਆਂ, ਇਹਦੇ ਵਿੱਚ ਨਹੀਂ ਲਾਈਟਾਂ ਦੀਦੀਆਂ। ਬਾਕੀ ਹੁਣ ਗੱਲਾਂ ਬਾਤਾਂ ਕਰ ਲਈਆਂ, ਹੁਣ ਬਸ ਜਾਂਦੇ ਘਰੇ। ਤੇ ਬਸ ਅੱਜ ਦੇ ਵਲੌਗ ਵਿੱਚ ਇਹੋ ਹੀ ਆ। ਤੇ ਜੇ ਵਲੌਗ ਚੰਗਾ ਲੱਗਾ ਤੇ ਲਾਈਕ ਕਰਿਓ, ਚੈਨਲ ਤੇ ਨਵੇਂ ਹੋ ਤੇ ਸਬਸਕ੍ਰਾਈਬ ਕਰ ਦਿਓ। ਮਿਲਦੇ ਕੱਲ ਤੁਹਾਨੂੰ ਨਵੇਂ ਵਲੌਗ ਦੇ ਵਿੱਚ, ਉਨੀ ਦੇਰ ਲਈ ਬਾਏ ਬਾਏ, ਗੁੱਡ ਨਾਈਟ।